ਸਤਿ ਸ੍ਰੀ ਅਕਾਲ।
ਹਾਂ।
ਅੱਜ ਆਪਾਂ ਇੱਕ ਬੜੀ ਦਿਲਚਸਪ ਲਿਖਤ ਤੇ ਗੱਲਬਾਤ ਕਰਨੀ ਹੈ।
ਹਾਂਜੀ।
ਸਿਰਲੇਖ ਹੈ ਕਰਮ ਸਿੰਘ ਟਾਂਗੇਵਾਲਾ, ਅਣਖੀ ਤੇ ਅਸੂਲੀ ਇਨਸਾਨ।
ਬਹੁਤ ਵਧੀਆ।
ਇਹ ਮਤਲਬ ਇੱਕ ਆਮ ਜੇ ਟਾਂਗੇ ਵਾਲੇ ਕਰਮ ਸਿੰਘ ਦੀ ਕਹਾਣੀ ਹੈ, ਖਾਸ ਕਰਕੇ ਉਹਦੀ Ghoṛi Layla ਤੇ ਉਹਦੇ ਪਰਿਵਾਰ ਨਾਲ ਉਹਦੇ ਰਿਸ਼ਤੇ ਬਾਰੇ।
ਹਾਂਜੀ, ਤੇ ਇਹਦੇ ਵਿੱਚੋਂ ਨਾ ਇੱਕ ਬੜਾ ਹੀ, ਕੀ ਕਹਿੰਦੇ ਨੇ, ਦਮਦਾਰ ਕਿਰਦਾਰ ਉੱਭਰਦਾ ਹੈ।
ਬਿਲਕੁਲ। ਚਲੋ ਫਿਰ ਅੱਜ ਇਸ ਕਿਰਦਾਰ ਨੂੰ ਥੋੜਾ ਹੋਰ ਨੇੜਿਓਂ ਦੇਖਦੇ ਹਾਂ।
ਹਾਂ, ਦੇਖਦੇ ਹਾਂ ਕਿ ਕਿਵੇਂ ਨਿੱਕੀਆਂ-ਨਿੱਕੀਆਂ ਗੱਲਾਂ ਉਹਦੀ ਸ਼ਖਸੀਅਤ ਦੇ ਵੱਡੇ ਪਹਿਲੂ ਸਾਨੂੰ ਦੱਸਦੀਆਂ ਨੇ। ਮਿਹਨਤੀ, ਅਸੂਲਾਂ ਦਾ ਪੱਕਾ ਤੇ ਪਿਆਰ ਕਰਨ ਵਾਲਾ ਬੰਦਾ।
ਅੱਛਾ, ਸ਼ੁਰੂਆਤ ਬੜੀ ਵਧੀਆ ਹੁੰਦੀ ਹੈ ਲਿਖਤ ਦੀ, ਇੱਕ ਖੁਸ਼ੀ ਵਾਲਾ ਮਾਹੌਲ ਹੈ।
ਹਾਂਜੀ।
ਕਰਮ ਸਿੰਘ ਕਦੇ-ਕਦੇ ਆਪਣੇ ਸਾਰੇ ਟੱਬਰ ਨੂੰ, ਮਤਲਬ ਪਰਿਵਾਰ ਨੂੰ, ਟਾਂਗੇ ਤੇ ਬਿਠਾਉਂਦਾ।
ਹਾਂ, ਘੋੜੇ ਵਾਲੀ ਬੱਗੀ ਤੇ।
ਤੇ ਸ਼ਹਿਰ ਘੁਮਾਉਣ ਲੈ ਜਾਂਦਾ। ਉਹਦੀ ਪਤਨੀ ਕਹਿੰਦੀ ਕਿ ਕੱਪੜੇ ਤਾਂ ਬਦਲ ਲੈਣ ਦਿੰਦਾ।
ਅੱਛਾ।
ਤਾਂ ਉਹ ਹੱਸ ਕੇ ਕਹਿੰਦਾ, ਤੂੰ ਐਵੇਂ ਵੀ ਸੋਹਣੀ ਲੱਗਦੀ ਐ।
ਹਾਏ, ਕਿੰਨੀ ਪਿਆਰੀ ਗੱਲ ਹੈ। ਇਹ ਦੱਸਦਾ ਕਿਵੇਂ ਉਹ ਪਰਿਵਾਰ ਨਾਲ ਜੁੜਿਆ ਹੋਇਆ ਸੀ।
ਹਾਂ, ਤੇ ਜਦੋਂ ਕੋਈ ਸਵਾਰੀ ਨਾ ਮਿਲਣੀ ਤਾਂ ਸਾਰੇ ਟਾਂਗੇ ਤੇ ਐਵੇਂ ਬੈਠ ਜਾਂਦੇ ਜਿਵੇਂ ਮਹਾਰਾਜੇ ਹੋਣ।
ਹਾਂ ਹਾਂ, ਮਹਾਰਾਜਿਆਂ ਵਾਲੀ ਸੋਚ।
ਹਾਂ, ਤੇ ਮਨ 'ਚ ਗੀਤ ਚੱਲਦਾ, ਅੰਬਰਾਂ 'ਚ ਲਾਈਏ ਚੱਲ ਉਡਾਰੀ। ਇੱਕ ਖਾਸ ਜਿਹਾ ਮਾਹੌਲ ਬਣ ਜਾਂਦਾ ਸੀ।
ਬਿਲਕੁਲ। ਇਹ ਉਹਦੀ ਮਤਲਬ ਜ਼ਿੰਦਗੀ ਦੇ ਛੋਟੇ-ਛੋਟੇ ਪਲਾਂ ਨੂੰ ਮਾਣਨ ਦੀ ਆਦਤ ਦਿਖਾਉਂਦਾ। ਤੇ ਜਦੋਂ ਕਹਿੰਦਾ ਨਾ, ਅੱਜ ਮੇਰਾ ਆਪਣਾ ਟੱਬਰ ਹੀ ਮੇਰੇ ਟਾਂਗੇ ਨੂੰ ਭਾਗ ਲਾ ਰਿਹਾ ਹੈ, ਉਹਦੀ ਸੰਤੁਸ਼ਟੀ ਦਿਸਦੀ ਹੈ, ਉਹਦੀ ਸਾਦਗੀ।
ਫਿਰ ਗੱਲ ਆਉਂਦੀ ਹੈ ਉਹਦੀ ਘੋੜੀ ਦੀ, ਲੈਲਾ ਦੀ।
ਹਾਂ, ਲੱਲਾ।
ਨਾਮ ਵੀ ਦੇਖੋ, Layla Majnu ਤੋਂ ਰੱਖਿਆ।
ਹਾਂਜੀ, ਫਿਲਮੀ ਨਾਮ।
ਤੇ ਲੇਖਕ ਦੱਸਦਾ ਕਿ ਉਹ ਇੰਨੀ ਸਮਝਦਾਰ ਸੀ ਕਿ ਕਰਮ ਸਿੰਘ ਨੂੰ ਲਗਾਮ ਨਹੀਂ ਸੀ ਖਿੱਚਣੀ ਪੈਂਦੀ।
ਅੱਛਾ।
ਬਸ ਪਿਆਰ ਨਾਲ ਲੈਲਾ ਕਿਹਾ ਤੇ ਉਹ ਰੁਕ ਗਈ।
ਕਮਾਲ ਹੈ।
ਪਰ ਇੱਕ ਹੋਰ ਗੱਲ, ਜਦੋਂ ਬੱਚੇ ਸ਼ਰਾਰਤ ਕਰਦੇ, ਐਵੇਂ ਹੀ ਲੈਲਾ ਕਹਿ ਦਿੰਦੇ, ਤਾਂ ਵੀ ਰੁਕ ਜਾਂਦੀ ਸੀ। ਫਿਰ ਕਰਮ ਸਿੰਘ ਸਮਝਾਉਂਦਾ ਸੀ ਕਿ ਐਵੇਂ ਨਹੀਂ ਰੁਕੀਦਾ।
ਅੱਛਾ ਜੀ।
ਫਿਰ ਉਹ ਸਿਰਫ ਕਰਮ ਸਿੰਘ ਦੀ ਅਸਲੀ ਆਵਾਜ਼ ਤੇ ਹੀ ਰੁਕਦੀ ਸੀ।
ਵਾਹ, ਇਹ ਤਾਂ ਫਿਰ ਮਤਲਬ ਸਿਰਫ ਜਾਨਵਰ ਦੀ ਸਮਝਦਾਰੀ ਨਹੀਂ, ਇਹ ਉਹਨਾਂ ਦੇ ਆਪਸੀ ਰਿਸ਼ਤੇ ਦੀ ਗਹਿਰਾਈ ਹੈ।
ਬਿਲਕੁਲ, ਇੱਕ ਭਾਵਨਾਤਮਕ ਸਾਂਝ ਸੀ। ਮਾਲਕ ਪਸ਼ੂ ਵਾਲੀ ਗੱਲ ਨਹੀਂ ਸੀ ਸਿਰਫ।
ਨਹੀਂ, ਬਿਲਕੁਲ ਨਹੀਂ। ਇੱਕ ਆਪਸੀ ਸਮਝ, ਇੱਕ ਸਨੇਹ ਸੀ।
ਤੇ ਕਰਮ ਸਿੰਘ ਦੇ ਅਸੂਲ ਵੀ ਦੇਖਣ ਵਾਲੇ ਨੇ।
ਹਾਂ, ਉਹ ਬੜੇ ਪੱਕੇ ਸੀ।
ਜਦੋਂ ਲੈਲਾ ਨੇ ਲਿੱਦ ਕਰ ਦਿੱਤੀ, ਲੋਕਾਂ ਨੇ ਨੱਕਬੁੱਲ ਵੱਟੇ। ਆਮ ਤੌਰ ਤੇ ਲੋਕ ਕਰਦੇ ਨੇ। ਪਰ ਕਰਮ ਸਿੰਘ ਨੇ ਬੁਰਾ ਨਹੀਂ ਮਨਾਇਆ। ਸਗੋਂ ਪਤਾ ਕੀ ਕਿਹਾ?
ਕੀ?
ਕਹਿੰਦਾ, ਮੇਰੇ ਟੱਬਰ ਦੀ ਪਾਲਣਹਾਰ ਜੂੰ ਹੋਈ, ਮੈਨੂੰ ਇਸ ਦੀ ਹਰ ਮੁਸ਼ਕ ਪ੍ਰਵਾਨ।
ਵਾਹ, ਦੇਖੋ ਕਿੰਨੀ ਵੱਡੀ ਗੱਲ ਹੈ। ਆਪਣੀ ਕਿਰਤ, ਆਪਣੇ ਸਾਧਨ ਦਾ ਕਿੰਨਾ ਸਤਕਾਰ।
ਸਹੀ ਗੱਲ ਹੈ।
ਤੇ ਇਹੀ ਰਵੱਈਆ ਉਦੋਂ ਵੀ ਦਿਸਿਆ ਜਦੋਂ ਲੈਲਾ ਬਿਮਾਰ ਹੋ ਗਈ ਸੀ।
ਹਾਂ, ਉਹ ਬੰਨ ਪੈ ਗਿਆ ਵਾਲੀ ਗੱਲ।
ਹਾਂਜੀ, ਉਹ ਕੋਈ ਪੇਟ ਦੀ ਗੰਭੀਰ ਬਿਮਾਰੀ ਹੁੰਦੀ ਹੈ ਸ਼ਾਇਦ।
ਹਾਂਜੀ।
ਉਸਨੇ ਪੂਰਾ ਇਲਾਜ ਕਰਵਾਇਆ। ਫਿਰ ਜਦੋਂ ਬਾਅਦ ਚ ਲੈਲਾ ਨੂੰ ਸਾਹ ਚੜਨ ਲੱਗ ਪਿਆ, ਹਾਂਜੀ, ਤਾਂ ਉਸਨੇ ਵੱਧ ਸਵਾਰੀਆਂ ਬਿਠਾਉਣੀਆਂ ਘੱਟ ਕਰ ਦਿੱਤੀਆਂ, ਭਾਵੇਂ ਪੈਸੇ ਘੱਟ ਬਣਨ।
ਹਾਂ, ਉਮਰ ਹੋ ਗਈ ਹੋਣੀ। ਦੇਖੋ ਜ਼ਿੰਮੇਵਾਰੀ।
ਹਾਂ, ਸਨੇਹ ਸੀ ਉਹਦਾ, ਜ਼ਿੰਮੇਵਾਰੀ ਸੀ।
ਇੱਥੋਂ ਤੱਕ ਕਿ ਜਦੋਂ ਲੋਕਾਂ ਨੇ ਕਿਹਾ ਕਿ ਹੁਣ ਲੈਲਾ ਕੰਮ ਦੀ ਨਹੀਂ ਰਹੀ, ਬੁੱਢੀ ਹੋ ਗਈ ਹੈ, ਇਹਨੂੰ ਹੱਡੋ ਰੋੜੀ ਛੱਡ ਆ, ਮਤਲਬ ਜਿੱਥੇ ਬੇਕਾਰ ਪਸ਼ੂ ਸੁੱਟ ਦਿੰਦੇ ਨੇ।
ਬੜੀ ਬੁਰੀ ਸਲਾਹ ਦਿੱਤੀ ਲੋਕਾਂ ਨੇ।
ਹਾਂ, ਪਰ ਕਰਮ ਸਿੰਘ ਨੂੰ ਗੁੱਸਾ ਆ ਗਿਆ, ਬਹੁਤ ਜ਼ਿਆਦਾ।
ਹਾਂ, ਆਉਣਾ ਵੀ ਚਾਹੀਦਾ ਸੀ।
ਉਹਨੇ ਸਾਫ਼ ਕਹਿਤਾ, ਇਸਨੇ ਔਖੇ ਵੇਲੇ ਮੇਰਾ ਸਾਥ ਦਿੱਤਾ, ਘਰੋਂ ਕਿੱਦਾਂ ਕੱਢ ਦਿਆਂ? ਕਹਿੰਦਾ ਇਹ ਤਾਂ ਹੁਣ ਇੱਥੇ ਹੀ ਰਹੂ ਅਖੀਰ ਤੱਕ, ਖਰਚਾ ਮੈਂ ਆਪ ਚੁੱਕੂੰ।
ਵਾਹ ਜੀ ਵਾਹ, ਇਹ ਹੁੰਦੀ ਹੈ ਵਫਾਦਾਰੀ, ਅਡੋਲ, ਬਿਲਕੁਲ ਪੱਕੀ।
ਤੇ ਇਹੀ ਵਫਾਦਾਰੀ, ਇਹੀ ਦ੍ਰਿੜਤਾ ਫਿਰ ਉਹਦੀ ਪਤਨੀ ਵੇਲੇ ਵੀ ਦੇਖਣ ਨੂੰ ਮਿਲੀ।
ਹਾਂਜੀ, ਜਦੋਂ ਉਹਨਾਂ ਦੀ ਪਤਨੀ, ਜਿਨ੍ਹਾਂ ਨੂੰ ਉਹ ਬੇਬੇ ਕਹਿੰਦੇ ਸੀ, ਬਿਮਾਰ ਹੋਏ ਤੇ ਸਭ ਨੇ ਕਹਿ ਦਿੱਤਾ, ਡਾਕਟਰਾਂ ਨੇ ਵੀ, ਕਿ ਬਚਣਾ ਮੁਸ਼ਕਿਲ ਹੈ, ਖਰਚਾ ਨਾ ਕਰ ਐਵੇਂ। ਤਾਂ ਉਹਦਾ ਜਵਾਬ ਪਤਾ ਕੀ ਸੀ? ਉਹੀ ਜੋ ਉਹਨੇ ਲੈਲਾ ਲਈ ਸੋਚਿਆ ਸੀ।
ਕੀ ਸੀ?
ਕਹਿੰਦਾ, ਆਖਰੀ ਦਮ ਅਤੇ ਆਖਰੀ ਦਮੜੀ ਤਿੱਕਰ ਵਾਹ ਲਾਊਂ।
ਕਮਾਲ ਹੈ, ਮਤਲਬ ਪਿਆਰ ਤੇ ਜ਼ਿੰਮੇਵਾਰੀ ਦੀ ਹੱਦ।
ਬਿਲਕੁਲ, ਇਸ ਤੋਂ ਵੱਡਾ ਸਬੂਤ ਕੀ ਹੋ ਸਕਦਾ ਹੈ?
ਲੇਖ ਦਾ ਅੰਤ ਬਹੁਤ, ਮਤਲਬ, ਭਾਵੁਕ ਕਰਨ ਵਾਲਾ ਹੈ।
ਹਾਂਜੀ, ਬਹੁਤ।
ਜਦੋਂ ਪਤਨੀ ਦੀ ਮੌਤ ਹੋ ਜਾਂਦੀ ਹੈ ਤਾਂ ਕਰਮ ਸਿੰਘ ਘਰ 'ਚ ਉਸ ਥਾਂ ਨੂੰ ਵੇਖਦਾ ਹੈ ਜਿੱਥੇ ਪਹਿਲਾਂ ਲੈਲਾ ਹੁੰਦੀ ਸੀ, ਉਹ ਖਾਲੀ ਥਾਂ, ਤੇ ਭੁੱਬਾਂ ਮਾਰ ਕੇ ਰੋਂਦਾ ਹੈ।
ਓਹੋ, ਦੋਵੇਂ ਸਾਥੀ ਚਲੇ ਗਏ।
ਹਾਂ, ਲੇਖਕ ਨੇ ਫਿਰ ਬੜਾ ਸੋਹਣਾ ਲਿਖਿਆ ਹੈ।
ਕੀ ਲਿਖਿਆ?
ਕਿ ਭਾਵੇਂ ਮੈਂ ਸਿਨੇਮੇ ਵਾਲੀ ਲੈਲਾ ਨਹੀਂ ਵੇਖੀ, ਪਰ ਇੱਕ ਸੱਚੀ ਮੁਹੱਬਤ ਕਰਨ ਵਾਲੇ ਇੱਕ ਸਿੱਧੜੇ ਜਿਹੇ ਮਜਨੂ ਨੂੰ ਬੜੀ ਨੇੜਿਓਂ ਜ਼ਰੂਰ ਤੱਕਿਆ ਸੀ।
ਵਾਹ, ਕਿੰਨੀ ਖੂਬਸੂਰਤ ਤੁਲਨਾ ਕੀਤੀ ਹੈ। ਇਹ ਕਰਮ ਸਿੰਘ ਦੇ ਕਿਰਦਾਰ ਦੀ ਗਹਿਰਾਈ ਦੱਸਦੀ ਹੈ। ਉਹ ਸੱਚੀ ਇੱਕ ਜ਼ਿੰਦਾ ਦਿਲ ਇਨਸਾਨ ਸੀ ਤੇ ਬੋਲ ਬਚਨਾਂ ਦਾ ਪੱਕਾ, ਤਾਂ ਹੀ ਲੋਕ ਉਹਨੂੰ ਅੱਜ ਵੀ ਯਾਦ ਕਰਦੇ ਨੇ।
ਸਹੀ ਗੱਲ ਹੈ, ਉਹਦੀ ਕਹਾਣੀ ਅੱਜ ਵੀ ਸਾਨੂੰ ਬਹੁਤ ਕੁਝ ਸਿਖਾਉਂਦੀ ਹੈ। ਸੋ ਕਹਿ ਸਕਦੇ ਹਾਂ ਕਿ ਕਰਮ ਸਿੰਘ ਟਾਂਗੇ ਵਾਲੇ ਦੀ ਇਹ ਕਹਾਣੀ ਹੈ ਤਾਂ ਇੱਕ ਆਮ ਆਦਮੀ ਦੀ, ਪਰ ਉਹਦੇ ਅਸੂਲ, ਉਹਦੀ ਵਫਾਦਾਰੀ, ਉਹਦਾ ਪਿਆਰ ਬਹੁਤ ਅਸਾਧਾਰਨ ਸੀ। ਉਹਨੇ ਆਪਣੀ ਘੋੜੀ ਲਈ ਵੀ ਤੇ ਆਪਣੀ ਪਤਨੀ ਲਈ ਵੀ ਆਪਣੀ ਜ਼ਿੰਮੇਵਾਰੀ ਅਖੀਰ ਤੱਕ ਨਿਭਾਈ, ਬਿਨਾਂ ਕਿਸੇ ਸ਼ਿਕਵੇ ਦੇ।
ਤੇ ਇਸ ਸਾਰੀ ਗੱਲਬਾਤ ਤੋਂ ਬਾਅਦ ਮੇਰੇ ਮਨ 'ਚ ਇੱਕ ਸਵਾਲ ਆਉਂਦਾ ਹੈ।
ਹਾਂਜੀ, ਪੁੱਛੋ।
ਦੇਖੋ, ਜਦੋਂ ਹਾਲਾਤ ਬਦਲਦੇ ਨੇ, ਮੁਸ਼ਕਿਲਾਂ ਆਉਂਦੀਆਂ ਨੇ, ਸਮਾਜ ਦਾ ਦਬਾਅ ਹੁੰਦਾ ਹੈ, ਤਾਂ ਕਰਮ ਸਿੰਘ ਵਰਗੀ ਵਫਾਦਾਰੀ, ਭਾਵੇਂ ਪਸ਼ੂ ਲਈ ਹੋਵੇ ਜਾਂ ਇਨਸਾਨ ਲਈ, ਉਹ ਅਟੁੱਟ ਵਫਾਦਾਰੀ ਅੱਜ ਦੇ ਜ਼ਮਾਨੇ ਵਿੱਚ ਸਾਨੂੰ ਆਪਣੇ ਰਿਸ਼ਤਿਆਂ ਬਾਰੇ, ਆਪਣੇ ਪ੍ਰਤੀਬੱਧਤਾ ਬਾਰੇ ਕੀ ਸੋਚਣ ਲਈ ਮਜਬੂਰ ਕਰਦੀ ਹੈ?
ਹਾਂ, ਇਹ ਬਹੁਤ ਅਹਿਮ ਸਵਾਲ ਹੈ। ਸੋਚਣ ਵਾਲੀ ਗੱਲ ਹੈ ਕਿ ਅਸੀਂ ਅੱਜਕੱਲ੍ਹ ਰਿਸ਼ਤੇ ਕਿਵੇਂ ਨਿਭਾਉਂਦੇ ਹਾਂ, ਖਾਸ ਕਰਕੇ ਔਖੇ ਵੇਲਿਆਂ ਵਿੱਚ। ਇਸ ਤੇ ਸੋਚ ਵਿਚਾਰ ਕਰਨਾ ਬਣਦਾ ਹੈ।
ਤਾਂ ਇਹ ਜਿਹੜਾ ਅੰਤਿਕਾ ਹੈ, ਇਹ ਦਰਸ਼ਕਾਂ ਨੂੰ ਕਈ ਲੈਵਲ ਤੇ ਜੋੜਨ ਦੀ ਇੱਕ ਕੋਸ਼ਿਸ਼ ਹੈ। ਕਿਵੇਂ ਲੱਗੀ ਅੱਜ ਦੀ ਇਹ ਦਿਲਚਸਪ ਕਹਾਣੀ? ਜੇ ਪਸੰਦ ਆਈ ਹੋਵੇ ਤਾਂ ਜ਼ਰੂਰ ਆਪਣੇ ਯਾਰ, ਦੋਸਤ, ਭੈਣ ਭਰਾ ਅਤੇ ਰਿਸ਼ਤੇਦਾਰਾਂ ਨਾਲ ਇਹ ਵੀਡੀਓ ਦਾ ਲਿੰਕ ਸਾਂਝਾ ਕਰੋ। ਸਾਡਾ YouTube channel Kahani Charcha TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰਨਾ ਨਾ ਭੁੱਲਣਾ।